ਆਸਟ੍ਰੇਲੀਆ ਦੇ ਸੰਦੀਪ ਦਾ, ਮਾਨੀ ਰਾਮਪੁਰ ਵਾਲੇ ਦਾ, ਨਾਲ ਸਿੱਧੂ ਹਲਕਾ ਪਰਿਵਾਰ ਦਾ। ਸਾਡੇ ਵੀਰ ਵਿਸ਼ੇਸ਼ ਤੌਰ ਤੇ ਨਰਿੰਦਰ ਸਿੰਘ ਜੀ ਮਹਾਰਾਜ ਹੋਰਾਂ ਵੱਲੋਂ ਆਪ ਕਹਿੰਦੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਗੋਲਡ ਮੈਡਲ ਦੇ ਨਾਲ। ਆਓ ਵੇਖੋ ਸਾਹਮਣੇ ਪਹਿਲੀ ਕਬੱਡੀ, ਆਹ ਫੈਸਲ ਵੱਟੂ ਦੀ, ਮਨੀ ਮੱਲੀਆਂ, ਮਨੀ ਮੱਲੀਆਂ, ਉਹ ਦਬਾਵੇ ਵਾਲਾ, ਦਬਾਵੇ ਵਾਲਾ ਦੂਸਰੇ ਪਾਸੇ ਫੈਸਲਾਬਾਦ ਦੀਆਂ, ਆਹ ਭੱਜ ਲਿਆ। ਇਹ ਬੈਰੀ ਭੱਜ ਲਿਆ ਜਿੱਥੇ ਮੌਤ ਦਾ ਪੰਗਾ ਪਾ ਕੇ ਤੇ ਫਸ ਕੇ ਹੋ ਜਾਵੇ। ਲੈ ਵੀ ਰੈਂਬੋ ਸਿੱਧੂ ਮੌਕਿਆਂ ਵਾਲਿਆ, ਸੇਵਾ ਵਧੀਆ ਅੱਜ ਮੁਬਾਰਕਬਾਦ ਵੀ ਹੈ। ਕਹਿੰਦੇ ਆਪਾਂ ਟੂਰਨਾਮੈਂਟ ਬੜੀ ਮਿਹਨਤ ਲੱਗੀ ਹੈ। ਗੋਲੇ ਵਾਲਾ ਇਹ ਕਹਿੰਦੇ ਹਰਿਆਣਾ ਵਾਲਾ ਪਟਿਆਲੇ ਦੇ ਬਾਰਡਰ ਦੇ ਨਾਲ ਬੜੀ ਪੈਂਦਾ। ਆਹ ਦੂਸਰੇ ਪਾਸੇ ਐ ਸਮੇਂ ਪੁਆਇੰਟ ਵੇਖਦੇ ਵੀ ਅੱਗੇ ਰਵੀ ਦਿਓਰੇ ਵਾਲਾ ਆਪਣੀ ਟੀਮ ਦੇ ਹਿੱਸੇ ਲਾਉਂਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਅੰਬਾ।
ਓਕੇ ਸੀ ਦੇ ਮੇਨ ਸਪਾਂਸਰਾਂ ਦੇ ਤੌਰ ਤੇ ਕੇਐਸ ਡਰਾਈਵਿੰਗ ਸਕੂਲ ਦਾ ਵੀ ਧੰਨਵਾਦ ਹੈ ਓਕੇ ਸੀ ਖੇਡ ਕਲੱਬ ਦੇ ਵਾਸਤੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ। ਰਵਿੰਦਰ ਬਾਗਲੀ ਜੀ ਉਹਨਾਂ ਦਾ, ਨਰਿੰਦਰ ਸਿੰਘ ਜੀ ਮਹਾਰਾਜ ਸਾਹਿਬ, ਸਮੁੱਚੀ ਸ਼ਾਨ ਪੰਜਾਬ ਐਸੋਸੀਏਸ਼ਨ ਹੋਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਬ ਗੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬ ਮੈਦਾਨ ਦੇ ਵਿੱਚ ਵਾਧਾ ਹੋਇਆ ਕਬੱਡੀ ਖਿਡਾਰੀ। ਕਈ ਫਿਰ ਰੇਡ ਦੇਖਦੇ ਵੀ ਹੁੰਦੀ ਹੈ ਮੈਂ ਮੇਰਾ ਇਹ ਗੁਰੂ ਥੋਪੀ ਹੈ, ਬਲਾਚੌਰ ਗੜ੍ਹ ਸ਼ੰਕਰ ਲਈ ਹੈ। ਇੱਕ ਪਾਸੇ ਬਾਤਾਪੁਰ ਧਮਈ ਵਾਲਾ ਸ਼ੇਰਾ ਮੰਡੇਰ ਹੈ, ਮਰਨੇ ਢੇਸੀ ਆ, ਦੂਸਰੇ ਪਾਸੇ ਸਾਡੇ ਦਲਜੀਤ ਸਿੰਘ ਜੀ ਸੋਤਾ ਮਾਨਗੜ ਆਪਣੀ ਟੀਮ ਦੇ ਖਿਡਾਰੀਆਂ ਦੇ ਨਾਲ ਬੰਦਰੇ ਜੀ ਜ਼ਰੂਰ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅਗਲੇ ਪਾਸੇ ਅਗਲੀ ਰੇਡ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਵਧਦਾ ਹੋਇਆ ਇਹ ਹੈ ਮਲਕ ਬਿਨਯਾਮੀਨ, ਆਹ ਕਰਦਾ ਹੋਇਆ ਕਮਾਲ ਹੈ, ਸ਼ਾਨਦਾਰ ਚੱਲਦਾ ਹੋਇਆ ਪ੍ਰਦਰਸ਼ਨ। ਵਾਹ।
ਆ ਬੇਨਤੀ ਹੈ ਕੁਲਵੀਰ ਬਾਲੀ ਜੀ, ਇਹ ਉਧਰਲੇ ਪਾਸੇ ਜਵਾਨ ਆ, ਥੋੜੀ ਜਿਹੀ ਕੜੀ ਪਵਾ ਦਿਓ। ਸੋ ਬੇਨਤੀ ਹੈ, ਸੋ ਸਾਡੇ ਵੀਰ ਜਿਹੜੇ ਸੇਵਾਦਾਰ ਉਹਨਾਂ ਨੂੰ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਹੀ ਰਹਿਣ। ਸੋ ਬੇਨਤੀ ਕਰਦੇ ਹਾਂ ਸਾਰੇ ਭਰਾਵਾਂ ਨੂੰ। ਲਓ ਵੇਖੋ ਸਾਹਮਣੇ ਭੀਮ ਦੀ ਕਬੱਡੀ ਹੈ। ਇਧਰ ਪਰਮਿੰਦਰ ਸਿੰਘ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ ਸਾਡੇ ਵੀ ਗੁਰਜੋਤ ਬਰਾੜ ਦਾ, ਦੇਸੀ ਟੈਂਟ ਹਾਊਸ, ਜੋ ਕਿ ਸਪੈਸ਼ਲ ਤੌਰ ਤੇ ਜਿਹੜਾ ਟੋਰਾਂਟੋ ਤੋਂ ਚੱਲ ਕੇ ਆਏ ਨੇ। ਆ ਦੂਸਰੇ ਪਾਸੇ ਚਮਕੌਰ ਸਾਹਿਬ ਦਾ ਏਰੀਆ ਆ, ਮਾਰ ਦਿਓ ਤਾੜੀਆਂ। ਵੇਖੋ ਸਾਹਮਣੇ ਸਿੰਘ ਸਰਦਾਰ ਗੱਭਰੂ, ਇਹ ਬੱਲੇ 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 ਬੱਲੇ, ਆ ਹੈ ਅਮਰਤ ਹੈ ਬਰਸਾਲਪੁਰੀਆ। ਇਸ ਵੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ, ਪੁਆਇੰਟ ਆਪਣੀ ਟੀਮ ਦੇ ਹਿੱਸੇ ਓਕੇ ਸੀ ਦੀ ਟੀਮ ਦੇ।
ਨੌਜਵਾਨ ਜੱਲੋ ਵਾਲੀ ਹੈ, ਅਗਲੇ ਪਾਸੇ ਖੋਸੇ ਕੋਟਲੇ ਵਾਲਾ ਹੈ, ਕੋਸ਼ਿਸ਼ ਕਰਦਾ ਹੋਇਆ ਡੱਕਣ ਦੀ। ਮੈਟਰੋ ਦੇ ਵਾਸਤੇ ਨੰਬਰ ਜੁੜਦਾ ਹੋਇਆ। ਇਹ ਬਲਾਲ ਹੈ, ਇਹਨੂੰ ਕਮਾਂਡੋ ਕਹਿੰਦੇ ਹੈ। ਇਹ ਯੰਗ ਕਬੱਡੀ ਕਲੱਬ ਦੀ ਟੀਮ ਦਾ ਖਿਡਾਰੀ ਹੈ, ਜਿਹੜੀ ਯੈਲੋ ਰੰਗ ਦੀ ਯੂਨੀਫਾਰਮ ਦੇ ਵਿੱਚ ਹੈ। ਇਹ ਯੰਗ ਕਬੱਡੀ ਕਲੱਬ ਹੈ। ਨਵੇਂ ਖਿਡਾਰੀਆਂ ਨੂੰ ਦਿੱਤਾ ਜਾਂਦਾ ਮੌਕਾ, ਉਹ ਦੁਨੀਆ ਦੇ ਸਟਾਰ ਬਣਦੇ ਨੇ, ਦੁਨੀਆ ਦੇ ਸੁਪਰ ਬਣਦੇ ਨੇ। ਇਧਰਲੇ ਪਾਸੇ ਦੁਨੀਆ ਦੇ ਸੁਪਰਸਟਾਰ ਨੇ। ਇਹ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਹੈ ਮੈਦਾਨ ਦੇ ਅੰਦਰ। ਆਹ ਦੇਖਦੇ ਵੀ ਕਿਹੜਾ ਨੌਜਵਾਨ ਡੱਕ ਪਾਉਣ ਦੀ ਕੋਸ਼ਿਸ਼ ਕਰੇਗਾ। ਆਹ ਮੈਦਾਨ ਦੇ ਵਿੱਚ ਬੱਲੇ ਬੱਲੇ ਬਲਾਲ ਕਮਾਂਡੋ, ਦੇਖਦੇ ਵੀ ਕਰਾਉਂਦਾ ਹੋਇਆ ਬਹਿ ਬਹਿ ਤਕੜਾ ਪ੍ਰਦਰਸ਼ਨ ਹੈ। ਕੱਲ ਅਬੈਦੁੱਲਾ ਰਾਜਪੂਤ ਦਾ ਜਨਮ ਦਿਨ ਸੀਗਾ। ਅਬੈਦੁੱਲਾ ਨੂੰ ਫਤਿਹ ਸਾਂਝੀ ਕਰਦੇ, ਆਹ ਮੁੰਡੇ ਦੀ ਤਾੜੀਆਂ ਮਾਰ ਦਿਓ ਰਾਜਪੂਤ ਦੇ ਵਾਸਤੇ। ਫਖਰ ਜੀ ਸਾਡੇ ਇੰਗਲੈਂਡ ਦੇ ਬਰਮਿੰਘਮ ਦੇ ਵਿੱਚ ਰਹਿੰਦੇ, ਉਹਨਾਂ ਨੇ ਇਹਦਾ ਮਾਨ ਸਨਮਾਨ ਆਈਫੋਨ ਸੋਲਾਂ ਪ੍ਰੋ ਦੇ ਨਾਲ ਕੀਤਾ ਹੈ। ਫਖਰ ਦਾ ਵੀ ਧੰਨਵਾਦ। ਲਓ ਇਧਰਲੇ ਪਾਸੇ ਗੋਰੇ ਦੀ ਰੇਡ, ਵਰਤਾ ਚੀਮਾ ਦੀ ਗੱਲ ਕਰਦੇ ਹੋਏ।
ਹੈਲੋ, ਲਾ ਚਸਕਾ ਰੈਸਟੋਰੈਂਟ ਤੋਂ ਸਾਡੇ ਦਰਮਿਆਨ ਸਾਡੇ ਵੀਰ ਪੁੱਜੇ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਾ ਚਸਕਾ ਰੈਸਟੋਰੈਂਟ, ਅਮਿਤੋਜ ਸ਼ਾਹ ਜੀ, ਵਰੁਣ ਨਰਿੰਦਰ ਸਿੰਘ ਜੀ ਮਿਨਹਾਸ, ਇਹਨਾਂ ਦਾ ਸਵਾਗਤ ਕਰਦੇ ਨੇ ਇੱਥੇ ਪੁੱਜਣ ਦੇ ਉੱਤੇ। ਲਾ ਚਸਕਾ ਰੈਸਟੋਰੈਂਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ। ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਨੇ ਪੰਜਾਬ ਐਸੋਸੀਏਸ਼ਨ ਯੰਗ ਕਬੱਡੀ ਕਲੱਬ ਰਲ ਕੇ ਸਾਲ ਜਿਹੜਾ ਮੌਂਟਰੀਅਲ ਦੀ ਇਸ ਗੁਰਦੁਆਰਾ ਸਾਹਿਬ ਦੀ ਖੇਡ ਮੈਦਾਨ ਦੇ ਵਿੱਚ ਜਿਹੜਾ ਉਹ ਕਬੱਡੀ ਕੱਪ ਕਰਵਾ ਰਹੇ ਆ। ਅੱਜ ਦੇ ਦਿਨ ਦਾ ਦੂਜਾ ਮੈਚ ਖੇਡਿਆ ਜਾ ਰਿਹਾ। ਇੱਕ ਸਾਈਡ ਤੇ ਟੀਮ ਆ ਜਿਹੜੀ ਉਹ ਮੈਟਰੋ ਪੰਜਾਬੀ ਸਪੋਰਟਸ ਕਲੱਬ ਆ, ਦੂਜੀ ਸਾਈਡ ਤੇ ਟੀਮ ਅੱਜ ਆਪਾਂ ਮੇਜ਼ਬਾਨ ਟੀਮ ਕਹਿ ਲਈਏ ਯੰਗ ਪੰਜਾਬੀ ਸਪੋਰਟਸ ਕਲੱਬ ਆ, ਦੂਜੀ ਸਾਈਡ ਤੇ ਟੀਮ ਅੱਜ ਆਪਾਂ ਮੇਜ਼ਬਾਨ ਟੀਮ ਕਹਿ ਲਈਏ ਯੰਗ ਕਬੱਡੀ ਕਲੱਬ ਆ। ਖਿਡਾਰੀ ਲਹਿੰਦੇ ਪੰਜਾਬ ਵਾਲਾ ਇਹ ਬਲਾਲ ਢਿੱਲੋਂ ਹੈ, ਰਸੂਲਪੁਰੀ ਇਹ ਕੱਦੂ ਨੂੰ ਟੱਚ ਹੋਇਆ ਤੇ ਪੁਆਇੰਟ ਹੈ ਜਿਹੜਾ ਇਹ ਨੌਜਵਾਨ ਧਾਵੀ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਆ ਖਿਡਾਰੀ ਦਾ ਪੰਜਾਬ ਹਰਿਆਣੇ ਦੇ ਬਾਰਡਰ ਤੇ ਪਿੰਡ ਆ, ਇਹਦਾ ਗਗਨਦੀਪ ਸਿੰਘ ਨਾਂ, ਪਰ ਕਬੱਡੀ ਦੇ ਵਿੱਚ ਇਹਨੂੰ ਦੁੱਲਾ ਦੁੱਲਾ ਕਹਿੰਦੇ ਆ। ਚੱਠੇ ਗੋਬਿੰਦਪੁਰ ਵਾਲੇ ਦਾ ਇਸ ਵੇਲੇ ਬੋਲਿਆ ਹੋਇਆ ਧਾਵਾ ਤੇ ਆ ਕਹਿੰਦੇ ਰਾਏਕੋਟ ਇਲਾਕੇ ਦੇ ਕਾਸੀਆਂ ਪਿੰਡ ਦਾ ਇਹ ਇੰਦਰਜੀਤ ਆ। ਇਹ ਵੀ ਜਾਫੀ ਬਹੁਤ ਖਤਰਨਾਕ ਆ, ਇਹ ਵੀ ਜਾਫੀ ਬਹੁਤ ਖਤਰਨਾਕ ਆ। ਕਬੱਡੀ ਦਾ ਸਪਾਈਡਰਮੈਨ ਲਾਉਂਦਾ ਹੋਇਆ ਕਮਾਲ ਦਾ ਜੱਫਾ। ਲਗਭਗ ਦੁੱਲਾ ਫੜਿਆ ਗਿਆ, ਲਗਭਗ
ਫੜਿਆ ਗਿਆ। ਰੈਂਬੋ ਸਿੱਧੂ ਜੀ ਕਹਿੰਦੇ ਵੀ ਸ਼ਾਨੇ ਪੰਜਾਬ ਕਲੱਬ ਮੌਂਟਰੀਅਲ ਅੱਜ ਤੋਂ ਸਮੁੱਚੀ ਇਹ ਜਿਹੜੀ ਕਲੱਬ ਹੈ, ਐਸੋਸੀਏਸ਼ਨ ਹੈ, ਇਹ ਯੰਗ ਕਬੱਡੀ ਕਲੱਬ ਦੇ ਵਿੱਚ ਮਰਜ ਹੋ ਗਈ ਹੈ। ਹੁਣ ਐਗਜ਼ਿਟ ਨਹੀਂ ਜਿਵੇਂ ਕਿ ਸਾਡੇ ਪ੍ਰਵਿੰਦਰ ਸਿੰਘ ਜੀ ਬਾਗੀ ਸਾਹਿਬ ਮੈਦਾਨ ਦੇ ਅੰਦਰ ਤੇ ਬਿੱਲਾ ਸਿੱਧੂ ਜੀ ਤਾਂ ਸੁਲਤਾਨ ਦੀ ਕਬੱਡੀ ਤੋਂ ਬਾਅਦ
ਨਾਲੇ ਪੂਰੀ ਮਲਕਵੀ। ਹੁਣ ਕਹਿੰਦੇ ਸੁਲਤਾਨ ਦਾ ਬੋਲਿਆ ਹੋਇਆ ਧਾਵਾ, ਚਾਰਾਂ ਵਿੱਚੋਂ ਰਸੂਲਪੁਰੀਆ ਕੱਦੂ। ਪਰ ਵੇਖੀਏ ਨੌਜਵਾਨ, ਇਹ ਫਰਿਜ ਵਾਲਾ, ਇਹ ਨਵਜੋਤ ਆ, ਨਵਜੋਤ ਤੇ ਸੁਲਤਾਨ।
ਵਾਹ, ਕੀ ਬਾਤ! ਤਾਂ ਡੈਨੀ ਜੰਗੂ ਜੀ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੋਵੇਂ ਡੈਨੀ ਜੰਗੂ ਸਾਡੇ ਵੀਰ, ਵਿਸ਼ੇਸ਼ ਤੌਰ ਤੇ ਧੰਨਵਾਦ। ਆਸ ਕਰਾਂ ਦੇ ਪਾਰਾ ਜੀ, ਕਮਰ ਦੇ ਜੱਬਾ ਦੇ ਵਿੱਕੀ ਢਿੱਲੋਂ ਜੀ ਸਾਹਿਬ, ਵਿੱਕੀ ਸਿੰਘ ਜੀ, ਵਿੱਕੀ ਢਿੱਲੋਂ, ਸਾਰਿਆਂ ਦਾ ਅਨੁਰੋਧ ਹੈ ਇਹ ਨਵਜੋਤ ਹੈ ਭੰਡਾਰਾ ਆ
ਗੋਰਾ ਸਰਹਾਲੀ ਮੰਡਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹੁਣ ਚਾਰਾਂ ਦੇ ਵਿੱਚੋਂ ਲੰਘਦੀ ਟੀਮ ਦਾ ਇੱਕ ਧਰਤੀ ਵਾਲਾ ਰਸੂਲਪੁਰੀਆ ਕੱਦੂ, ਲੋਕੋ ਬੱਕੜੀ ਮੱਲੇ ਵਾਲਾ, ਉਸ ਇਲਾਕੇ ਦੇ ਪ੍ਰਸਿੱਧ ਖਿਡਾਰੀਆਂ ਦੇ ਪਿੰਡ ਇਹ ਕਾਤੇ ਦਾ ਪਿੰਡ ਇਸ ਵੇਲੇ ਇਹ ਰਸੂਲਪੁਰੀਆ ਨੂੰ ਕੱਦੂ ਕਹਿੰਦੇ ਆ, ਇਹਨੂੰ ਕੱਦੂ ਕਹਿੰਦੇ ਆ। ਲੱਗਿਆ ਪਿਆ ਜ਼ੋਰ ਪੁਆਇੰਟ ਯੰਗ ਵਾਲਿਆਂ ਦਾ। ਮੌਂਟਰੀਅਲ ਵਾਲਾ ਕਬੱਡੀ ਦਾ ਨਜ਼ਾਰਾ ਉਹਨਾਂ ਤੇ ਤਾੜੀਆਂ ਮਾਰ ਲਈਆਂ ਜ਼ੋਰਦਾਰ। ਮੌਂਟਰੀਅਲ, ਮੌਂਟਰੀਅਲ। ਇਹ ਅਗਲੀ ਰੇਡ ਦੁੱਲਾ ਚੱਠੇ ਗੋਬਿੰਦਪੁਰ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕੰਨੀ ਤੇ ਫਰਿਆਦ ਆ ਖਿਡਾਰੀ ਆ ਕਹਿੰਦੇ ਨੌਜਵਾਨ ਗੁੱਜਰਾਂ ਦੇ ਮੁੰਡੇ ਦੀ, ਕਹਿੰਦੇ ਅੱਜ ਦੇ ਟਾਈਮ ਐਨ ਚੜਾਈ ਆ ਖੇਡ ਮੈਦਾਨਾਂ ਦੇ ਵਿੱਚ। ਇਹ ਫਰਿਆਦ ਸਾਜੀ ਦਾ ਵੀਰ ਇਸ ਵੇਲੇ, ਪਰ ਦੁੱਲੇ ਤੇ ਵੀ ਕਹਿੰਦੇ ਜਵਾਨੀ ਐਨ ਉਤਰੀ ਚੜੀ ਹੋਈ ਆ। ਪੁਆਇੰਟ ਦੁੱਲੇ ਦਾ, ਪੁਆਇੰਟ ਯੰਗ ਦੀ ਟੀਮ ਦਾ। ਅਗਲੀ ਗੱਲ ਉਸਤਾਦ ਮੱਖਣ ਅਲੀ ਜੀ ਕਰਨਗੇ।
ਮੈਟਰੋ ਪੰਜਾਬੀ ਸਪੋਰਟਸ ਕਲੱਬ ਕਿੰਗਡਮ ਦੀ ਟੀਮ ਦਾ ਸਾਰੇ ਦਾ ਬਹੁਤ ਬਹੁਤ ਧੰਨਵਾਦ ਹੈ। ਜੱਸੀ ਬਰਾੜ ਉਹਨਾਂ ਦੀ ਇਹ ਖੇਡ ਕਲੱਬ ਹੈ। ਤਾਂ ਰੇਡ ਪਾਉਣ ਦੇ ਵਾਸਤੇ ਫਿਰ ਬਲਾਲ ਮੋਹਸਨ ਢਿੱਲੋਂ ਵਾਧਾ ਹੋਇਆ ਖਿਡਾਰੀ। ਦੋ ਸੌ ਡਾਲਰ ਤਾਰ ਸੇਦੋਵਾਲੀਏ ਵੱਲੋਂ ਮਾਨ ਸਨਮਾਨ ਜਿਹੜਾ ਹਰਜੋਤ ਭੰਡਾਲ ਦੇ ਵਾਸਤੇ ਹੈ ਤੇ ਸਾਡੇ ਵੀਰ ਗੁਪਤਦਾਨ ਕਲੱਬ ਦੇ ਵਾਸਤੇ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਚੜ੍ਹਦੀ ਕਲਾ ਦੇ ਵਾਸਤੇ ਸਹਿਯੋਗ ਦੇ ਕੇ ਗਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਬਿਲਾਲ ਮੋਹਸਨ ਬਹੁਤ ਵਧੀਆ ਨੰਬਰ ਜੋੜਦਾ ਹੋਇਆ, ਸ਼ਾਨਦਾਰ ਠੰਮੇ ਨਾਲ ਖੇਡਣ ਵਾਲਾ ਕਬੱਡੀ ਖਿਡਾਰੀ। ਲੋਕੀ ਖੜ ਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਕੱਚ ਹਲਕਾ ਲਾਉਂਦੇ ਸੰਜੀਵ ਜੱਸਾ ਤੇ ਲੱਭੀ ਧੂੜਾਂ ਪੱਟੀ ਜਾਂਦੇ ਜਿਹੜਾ ਦੁੱਧ ਮਾਵਾਂ ਦਾ ਪੀਤਾ। ਦੁੱਧ ਫੜਨੇ ਸੌਖੇ ਨਹੀਂ, ਦੁੱਲਾ ਲੱਖਾਂ ਦੇ ਕੁੱਲ ਜੀਤਾ। ਆ ਜੀਵਨ ਦੀ ਰੇਡ ਸਪਾਈਡਰਮੈਨ ਖੇਡ ਕਬੱਡੀ ਦਾ ਆਹ ਰਾਏਕੋਟ ਦੇ ਦਾ ਕੋਸ਼ਿਸ਼ ਕਰਦਾ, ਪਰ ਆਹ ਹੈ ਜੀਵਨ, ਇਹ ਹੈ ਜੀਵਨ ਮਾਨੋ ਕੇ ਇਹ ਵੱਡੀ ਪ੍ਰਾਪਤੀ ਖੇਡ ਕਬੱਡੀ ਦੀ ਹੈ ਵੀ ਪਰਿਵਾਰ ਜੁੜੇ ਨੇ, ਸਮੁੱਚੇ ਪਰਿਵਾਰ ਆਏ ਨੇ, ਸਾਡੀਆਂ ਭੈਣਾਂ ਆਈਆਂ ਨੇ, ਛੋਟੀਆਂ ਬੱਚੀਆਂ ਆਈਆਂ ਨੇ, ਸਰਕਾਰੀਆਂ ਮਾਤਾਵਾਂ ਨੇ।
Can you step back, please? No over there.
ਇਹ ਕਬੱਡੀ ਦੇ ਵਾਸਤੇ ਬਹੁਤ ਵਧੀਆ ਗੱਲ ਹੈ।
No over there. Step back,
ਹਰ ਮਾਂ ਦੀ ਹੁੰਦੀ ਇੱਛਾ, ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ। ਆ ਮੈਦਾਨ ਦੇ ਵਿੱਚ ਸੁਲਤਾਨ ਆ ਪਾਉਂਦਾ ਹੈ ਰੇਡ। ਸ਼ਮਸਪੁਰੀਆ ਦੇਖ ਲਵੇ ਵਾਜਾ ਵਾਜਾ ਕਰਾਉਣ ਵਾਲਾ ਕਬੱਡੀ ਖਿਡਾਰੀ, ਹੱਥ ਜਿਹੜੇ ਕੰਮ ਨੂੰ ਪਾ ਲਿਆ ਉਹਦੇ ਬਣ ਜਾਈਏ ਸੁਲਤਾਨ। ਮੱਛੋ ਵਾਲੀਆਂ ਸਾਡਾ ਸ਼ੌਕ ਕਬੱਡੀ ਖੇਡਣਾ, ਇਹ ਮੁੱਢ ਤੋਂ ਸਾਡੀ ਹੈ ਜਿੰਦ ਜਾਨ।
ਇਹ ਮੁੱਢ ਤੋਂ ਇਹ ਸਾਡੀ ਜਿੰਦ ਜਾਨ ਆ। ਆ ਵਰਿੰਦਰ ਸਿੰਘ ਪਿਸਤਲਾ ਭਿੰਡਰਾਂਵਾਲਾ ਨੌਜਵਾਨ ਝੰਗੇੜੀ ਵਾਲੇ ਸੇਮੇ ਨੂੰ ਟੱਚ ਕਰਕੇ ਗਿਆ। ਪੁਆਇੰਟ ਆ ਜਿਹੜਾ ਯੰਗ ਕਬੱਡੀ ਕਲੱਬ ਬਿੱਲਾ ਸਿੱਧੂ ਜੀ, ਕੁਲਵਿੰਦਰ ਪੱਤੜ, ਸੁਖਪਾਲ ਢੁਲਕੂ, ਜੱਸੀ ਸਰਾਈ ਜੀ ਸਾਲ ਪ੍ਰਧਾਨ ਵੀ ਬਣਿਆ। ਕੋਕੇ ਵਾਲੇ ਰੈਂਬੋ ਸਿੱਧੂ ਉਹਨਾਂ ਦੀ ਟੀਮ। ਇਧਰ ਅਗਲੀ ਰੇਡ ਇਹ ਬਲਾਲ ਢਿੱਲੋਂ ਆ, ਇਹ ਲਹਿੰਦੇ ਪੰਜਾਬ ਦਾ, ਇਹ ਨਿਆਮਤ ਅਲੀ ਦਾ ਪੁੱਤਰ ਇਸ ਵੇਲੇ। ਹੁਣ ਚਾਰਾਂ ਚੋਂ ਰਸੂਲਪੁਰੀਆ ਕੱਦੂ, ਫਰਿਜਨੋ ਦਾ ਨਵਜੋਤ ਹਮਜ਼ਾ ਗੁੱਜਰ। ਆ ਕੌਣ? ਇਹ ਦੀ ਖਿਡਾਰੀ ਆ, ਇਹ ਖੋਸੇ ਕੋਟਲੇ ਵਾਲਾ ਰਾਜੂ ਆ, ਜਿਹਨੇ ਕਹਿੰਦੇ ਢਿੱਲੋਂ ਨੂੰ ਜੱਫਾ ਲਾਇਆ। ਥੋੜੀ ਸੱਟ ਮਹਿਸੂਸ ਕਰ ਰਿਹਾ। ਵਾਹਿਗੁਰੂ ਮਿਹਰ ਕਰੇ ਕਿਸੇ ਖਿਡਾਰੀ ਦੇ ਕੋਈ ਸੱਟ ਫੇਟ ਨਾ ਵੱਜੇ। ਇਹ ਜਿੱਦਾਂ ਘਰਾਂ ਤੋਂ ਹੱਸਦੇ ਹੋਏ ਆਉਂਦੇ ਆ, ਉਦਾਂ ਹੀ ਘਰਾਂ ਨੂੰ ਹੱਸਦੇ ਵਾਪਸ ਜਾਣ, ਕਿਉਂਕਿ ਜਦੋਂ ਕਿਸੇ ਖਿਡਾਰੀ ਦੇ ਥੋੜੀ ਇੰਜਰੀ ਆ ਜਾਂਦੀ ਹੈ ਨਾ, ਫਿਰ ਉਹਨੂੰ ਵਾਪਸੀ ਕਰਨੀ ਬਹੁਤ ਔਖਾ ਹੋ ਜਾਂਦਾ, ਦੁਬਾਰੇ ਉੱਥੇ ਬੋਡੀ ਨੂੰ ਲੈ ਕੇ ਆਉਣਾ। ਦਰਸ਼ਕ ਵੀਰੇ, ਢਿੱਲੋਂ ਦੇ ਲਈ ਤਾੜੀਆਂ ਮਾਰ ਦਈਏ ਆਪਾਂ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਜਿੰਨੇ ਵੀ ਦਰਸ਼ਕ।
ਸਾਰੇ ਸਪਾਂਸਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਇਸ ਖੇਡ ਮੇਲੇ ਦੇ ਵਾਸਤੇ ਹੈ। ਕੇਡੀ ਕਿਚਨ ਕੈਬਨਿਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵੱਡੇ ਸਹਿਯੋਗ ਦੇ ਨਾਲ ਦਾ ਇਹ ਮੇਲਾ। ਲੰਪੀਆ ਰਿਸੈਪਸ਼ਨ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਔਰ ਰੇਵਨ ਸਿੰਘ ਦਾ ਬਹੁਤ ਵੱਡਾ ਸਹਿਯੋਗ ਹੈ, ਇਹਨਾਂ ਦਾ ਵਿਸ਼ੇਸ਼ ਧੰਨਵਾਦ। ਜੀਬੀਐਲ ਦਾ ਬਹੁਤ ਵੱਡਾ ਸਹਿਯੋਗ, ਵਿਸ਼ੇਸ਼ ਧੰਨਵਾਦ। ਗੋਲਡ ਸਪਾਂਸਰ ਨੇ ਸਾਡੇ ਸਤਿਕਾਰਯੋਗ ਵੀਰ। ਟਰੈਕਸ਼ਨ ਹੈਵੀ ਵਹੀਕਲ ਪਾਰਟਸ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਗਲੋਬਲ ਕੈਮ ਦਾ ਬਹੁਤ ਵੱਡਾ ਸਹਿਯੋਗ, ਵਿਸ਼ੇਸ਼ ਧੰਨਵਾਦ। ਤੇ ਵੈਸਟਰਨ ਸਟਾਰ ਫਰੇਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਟੂ ਜੀ ਦਾ ਬਹੁਤ ਵੱਡਾ ਸਹਿਯੋਗ ਹੈ। Truck wash and tyre service ਔਰ ਸੁਖ ਭੌਰਾ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਰੀਮੈਕਸ ਦੇ ਪ੍ਰੈਜ਼ੀਡੈਂਟ, ਸਾਰਿਆਂ ਦਾ ਵਿਸ਼ੇਸ਼ ਧੰਨਵਾਦ। ਤਾਂ ਖੇਡ ਕਬੱਡੀ ਨਾਲ ਜੁੜੀਏ ਆਪਾਂ। ਇਹ ਬਲਾਲ ਕਮਾਂਡੋ ਹੈ, ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਕਬੱਡੀ ਖਿਡਾਰੀ ਬਲਾਲ ਕਮਾਂਡੋ। ਔਰ ਦੂਸਰੇ ਪਾਸੇ ਫਿਰ ਦੇਖਣ ਦੀ ਕੋਸ਼ਿਸ਼ ਕਰਦਾ ਹੋਇਆ ਇਹ ਨੌਜਵਾਨ ਇੰਦਰਜੀਤ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸਰਹਾਲੀ ਪੰਡ ਵਾਲਾ ਗੋਰਾ ਵਾਧਾ ਹੋਇਆ ਖਿਡਾਰੀ। ਇਹਨੇ ਅਮਰੀਕਾ ਦੇ ਵਿੱਚੋਂ ਟਰੈਕਟਰ ਜਿੱਤਿਆ ਹੈ। ਰਿਕਾਰਡ ਪੈਦਾ ਕਰਨ ਵਾਲੇ ਕਬੱਡੀ ਦੇ ਖਿਡਾਰੀ ਨੇ, ਖੇਡਦੇ ਦੁਨੀਆ ਦੇ ਮੁਲਕਾਂ ਦੇ ਵਿੱਚ, ਪਰ ਕੈਨੇਡਾ ਜਦੋਂ ਟੋਰਾਂਟੋ ਦੇ ਵਿੱਚ ਖੇਡਦੀ ਖੇਡ ਕਬੱਡੀ ਦੀ ਇਹ ਟੀਮ, ਵੱਖ-ਵੱਖ ਟੀਮਾਂ ਦੇ ਕਬੱਡੀ ਖਿਡਾਰੀ, ਤੇ ਫਿਰ ਜਿਵੇਂ ਕਹਿੰਦੇ ਵੀ ਕਰੀਮ ਖੇਡਦੀ ਬਣਦੀ। ਆਹ ਦੂਸਰੇ ਪਾਸੇ ਰਸੂਲਪੁਰੀ ਹੈ, ਕਦੋਂ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ। ਗੱਲ ਵੀ ਇੰਦਰਜੋਤ ਬਾਹਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਪ੍ਰਧਾਨ ਦੋਮੀ ਵਾਲਾ ਕਪੂਰਥਲੀ ਹੈ। ਆਇਆ ਤੇ ਗਿਆ ਪ੍ਰੀਤਾ ਲਈ ਕਦੇ ਮਾੜੀ ਟੋਲ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਟਿੱਬੇ ਵਾਲੇ ਰਤੂ ਦੀ ਗੱਲ ਹਰ ਕੋਈ ਕਰਦਾ, ਸੈਦ ਵਾਲੀ ਸੁਰਜੀਤ ਦੀ ਵੀ ਹਾਮੀ ਹਰ ਕੋਈ ਭਰਦਾ। ਕਰ ਗਿਆ ਜੋ ਸਰਵਣ ਬੱਲ, ਹੋਣਾ ਕਿਸੇ ਕੋਲੋਂ ਉਹ ਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਐਵੇਂ ਗੱਲਾਂ ਮਾਰ ਸਰਗੋਧੇ ਵਾਲਾ ਬੰਦੇ ਮਾਰ ਜਾਫੀ, ਬੰਦੇ ਮਾਰ ਜਾਫੀ।
ਮੇਲਾ ਬਣਾ ਦਿੱਤਾ। ਇਧਰ ਅਗਲੀ ਰੇਡ, ਸੁਲਤਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮੌਂਟਰੀਅਲ ਦੇ ਵਿੱਚ ਕਹਿੰਦੇ ਐਨ ਟੌਪ ਦਾ ਕੱਪ ਖੇਡਿਆ ਜਾ ਰਿਹਾ। ਉਧਰ ਮੇਰਾ ਖਿਆਲ ਸੁਲਤਾਨ ਦਾ
ਹਮਜ਼ਾ ਗੁੱਜਰ, ਇਹ ਵੀ ਲੈਂਦੇ ਪੰਜਾਬ ਦਾ ਜੰਮਪਲ ਹਮਜ਼ਾ ਗੁੱਜਰ, ਅੱਤੇ ਵਾਲੀ ਵੜੈਚ ਦਾ ਨੌਜਵਾਨ ਹਰ ਸ਼ਾਨਦਾਰ ਦੇਖਦੇ ਵੀ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ ਹਮਜ਼ਾ। ਇਹਨੂੰ ਗੁੱਜਰ ਕਹਿੰਦੇ ਪਿਆਰ ਦੇ ਨਾਲ। ਬਲਾਲ ਕਮਾਂਡੋ ਦੀ ਰੇਡ ਤੇ ਕੱਲ ਦੋਸਤ ਪੁੱਛ ਰਹੇ ਸਨ ਵੀ ਪਾਕਿਸਤਾਨੀ ਵੀ ਖੇਡਣਗੇ? ਆਏ ਪਾਕਿਸਤਾਨੀ ਵੀ ਕੁਝ ਕਰਕੇ ਜਾਵਣਗੇ, ਕਹਿੰਦੇ ਅਗਲੇ ਸਾਲ ਇਰਾਨੀ ਵੀ ਕੁਝ ਬਣ ਕੇ ਆਵਣਗੇ। ਹਮ ਮੈਦਾਨ ਦੇ ਵਿੱਚ ਬੱਲੇ ਬੱਲੇ। ਹੁਣ ਸਾਹੋਕੇ ਵਾਲਾ, ਆਹ ਸਾਹੋਕੇ ਵਾਲਾ ਰਵੀ ਕੋਸ਼ਿਸ਼ ਕਰਦਾ ਹੈ ਟੱਕਰਨ ਦੀ, ਬੱਲੇ ਬੱਲੇ ਹੁੰਦੀ ਹੋਈ ਤੇ ਪੁਆਇੰਟ ਬਲਾਲ ਕਮਾਂਡੋ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਪੰਜਾਬ ਐਸੋਸੀਏਸ਼ਨ ਮੌਂਟਰੀਅਲ, ਨਰਿੰਦਰ ਮਨਿਹਾਲ ਜੀ, ਪ੍ਰਵਿੰਦਰ ਪਾਂਗਲੀ, ਬਲਰਾਜ ਢਿੱਲੋਂ, ਸੁਰਜੀਤ ਸਿੰਘ ਜੀ ਤੇ ਕੁਲਵੀਰ ਸਿੰਘ ਜੀ ਬਾਲ ਸਾਹਿਬ ਤੇ ਜਤਿੰਦਰ ਸਿੰਘ ਜੀ ਮੁਲਤਾਨੀ, ਰਣਵੀਰ ਸੰਧੂ, ਜਸਵੀਰ ਜਸਵਿੰਦਰ ਸਿੰਘ ਜੀ ਮਰਜ ਹੋ ਗਈ ਸਾਰੀ ਐਸੋਸੀਏਸ਼ਨ ਯੰਗ ਕਬੱਡੀ ਕਲੱਬ ਦੇ ਨਾਲ ਸਾਂਝੇ ਤੌਰ ਤੇ ਹਰ ਸਾਲ ਖੇਡ ਕਬੱਡੀ ਨੂੰ ਪ੍ਰਫੁੱਲਤ ਕਰਿਆ ਕਰੇਗੀ। ਇਹ ਵੱਡੇ ਮਾਣ ਵਾਲੀ ਗੱਲ। ਅਗਲੀ ਕਬੱਡੀ ਗਗਨਦੀਪ, ਇਹਨੂੰ ਦੁੱਲਾ ਕਹਿੰਦੇ ਆ। ਇਹਦਾ ਪਿੰਡ ਕਿੱਥੇ ਹੈ? ਇਹ ਚੱਠਾ ਗੋਬਿੰਦਪੁਰਾ ਕਹਿੰਦੇ, ਪਾਤੜਾਂ ਦਾ ਏਰੀਆ ਹੈ, ਮੂਣਕਾ ਦਾ ਏਰੀਆ ਹੈ, ਫਿਰ ਖਨੌਰੀ, ਨਿਰਵਾਣਾ, ਉਚਾਣਾ।
ਸੇ ਕੋਟਲੇ ਵਾਲਾ, ਇਹ ਰਾਜੂ ਤੇ ਸੁਲਤਾਨ ਮੈਚ ਕਹਿੰਦੇ ਦੂਜਾ ਹੀ ਖੇਡਿਆ ਜਾ ਰਿਹਾ, ਪਰ ਕਹਿੰਦੇ ਚੋਟੀ ਦਾ ਪੁਆਇੰਟ ਮੈਟਰੋ ਦੀ ਟੀਮ ਦਾ। ਉਧਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੰਮਿਆ ਰੋਡੇ ਪਿੰਡ ਵਿੱਚ ਸੂਰਾ, ਕਿਹੜੀ ਕਰਨੀ ਦਾ ਜੋ ਪੂਰਾ ਪਹਿਰੇਦਾਰ ਸੱਚ ਦਾ ਫੱਕਰ, ਜਿਸ ਨੇ ਲਾਈ ਜ਼ੁਲਮ ਨਾਲ ਟੱਕਰ, ਸਰਦਾਰ ਜੋਗਿੰਦਰ ਸਿੰਘ ਦੇ ਲਾਡਾਂ ਨਾਲ ਪਾਲੇ ਦਾ। ਲੋਕੋ ਹੁਣ ਤੱਕ ਦਿੱਲੀ ਕੰਬਦੀ ਐ ਨਾ ਸੁਣ ਕੇ ਭਿੰਡਰਾਂ ਵਾਲੇ ਦਾ। ਇਧਰ ਅਗਲੀ ਰੇਡ, ਇਹਨੂੰ ਅਜੂਬਾ ਕਹਿੰਦੇ ਆ। ਸਾਹੋ ਕਿਹਾ ਤੇਰੇ ਜ਼ਿਲ੍ਹੇ ਦਾ ਖਿਡਾਰੀ, ਇਹਨੇ ਉੱਡ ਜਾਣਾ। ਪੁਆਇੰਟ ਜੀਵਨ ਦਾ, ਪੁਆਇੰਟ ਮਾਣੂਕੇ ਵਾਲੇ ਦਾ। ਅਗਲੀ ਰੇਡ, ਸਰਹਾਲੀ ਮੰਡ ਵਾਲਾ ਗੋਰਾ ਫਿਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਮੌਂਟਰੀਅਲ ਦਾ ਕੱਪ ਖੇਡਿਆ ਜਾ ਰਿਹਾ। ਕੋਈ ਲੀਗਲ ਤਰੀਕੇ ਨਾਲ ਆਇਆ, ਕੋਈ ਕਿਸੇ ਦੇ ਪਾਸਪੋਰਟ ਤੇ ਆ ਗਿਆ ਬਦਲ ਕੇ ਭੇਸ। ਕਿਉਂ ਦੇ ਏਅਰਪੋਰਟ ਤੇ ਉਤਰ ਕੇ ਲਾਤਾ ਮਿੱਤਰਾਂ ਨੇ ਰਿਫਿਊਜੀ ਕੇਸ। ਵਾਹਿਗੁਰੂ ਕਰੇ ਭਲੀ, ਤਰੀਕ ਸਾਡੀ ਏ ਕੱਲ, ਸਾਨੂੰ ਕੈਨੇਡਾ 'ਚ ਪੱਕਾ ਕਰਵਾ ਗਿਆ ਉਹ ਸ਼ਹਿਰ ਮੌਂਟਰੀਅਲ। ਜਿਹਨੂੰ ਜਿਹਨੂੰ ਮੌਂਟਰੀਅਲ ਨੇ ਪੀਆਰ ਦਵਾਈ ਆ, ਤਾੜੀਆਂ ਮਾਰਦਾ ਦਰਸ਼ਕ ਵੀਰੋ।
ਇਧਰ ਗੋਰਾ ਸਰਹਾਲੀ ਮੰਡਲਾ ਪੁਆਇੰਟ ਯੰਗ ਦਾ।
ਇੱਕ ਬੇਨਤੀ ਹੈ ਸੁਰਿੰਦਰ ਸਿੰਘ ਜੀ ਸਰੋਆ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸੁਰਿੰਦਰ ਸਿੰਘ ਜੀ ਸਰੋਆ ਸਾਡੇ ਦਰਮਿਆਨ ਜਿਹੜੇ ਪੁੱਜੇ ਆ, ਵਿਸ਼ੇਸ਼ ਤੌਰ ਤੇ ਧੰਨਵਾਦ।
ਰਾਈਟ, ਬਲਾਲ ਕਮਾਂਡੋ।
ਸੁਰਿੰਦਰ ਸਿੰਘ ਜੀ ਸਰੋਆ, ਸਾਡੇ ਨਰਿੰਦਰ ਸਿੰਘ ਜੀ ਮਿਨਹਾਸ ਤੇ ਜਤਿੰਦਰ ਸਿੰਘ ਜੀ ਮੁਲਤਾਨੀ ਜਾਣਕਾਰੀ ਦੇ ਰਿਹਾ ਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ। ਸੁਰਿੰਦਰ ਸਿੰਘ ਜੀ ਸਰੋਆ, ਵਿਸ਼ੇਸ਼ ਤੌਰ ਤੇ ਧੰਨਵਾਦ ਜੀ।
ਮਾਹੌਲ ਟਿਕ ਗਿਆ, ਵੱਜ ਗਿਆ ਮੇਲਾ, ਵੱਜ ਗਿਆ ਕਬੱਡੀ ਦਾ ਇਹ ਕੱਪ। ਬਹੁਤ ਵੱਡੀ ਤਾਦਾਦ ਵਿੱਚ ਸੰਗਤ ਜੁੜ ਕੇ ਕਬੱਡੀ ਦੇ ਪ੍ਰੇਮੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯੰਗ ਕਬੱਡੀ ਕਲੱਬ, ਸ਼ਾਨੇ ਪੰਜਾਬ ਐਸੋਸੀਏਸ਼ਨ ਮੌਂਟਰੀਅਲ ਵੱਲੋਂ। ਲਓ ਰੇਡ ਇਸ ਸਮੇਂ ਪੈਂਦੀ ਹੋਈ ਮੈਦਾਨ ਦੇ ਵਿੱਚ, ਆਹ ਬੱਲੇ ਬੱਲੇ ਦੇਖਦੇ ਵੀ ਹੁੰਦੀ ਹੋਈ। ਇਹ ਦਲਜੀਤ ਸਿੰਘ ਹੈ, ਇਹਨੂੰ ਦੱਲੀ ਕਹਿੰਦੇ ਪਿਆਰ ਦੇ ਨਾਲ, ਦਲਜੀਤ ਧਨੋਆ। ਆਹ ਖੇਡ ਕਬੱਡੀ ਦਾ ਆਹ ਬਹੁਤ ਵਧੀਆ ਰੇਡਰ ਕਰਦਾ ਕਮਾਲਾ ਮੁੰਡਾ ਆ ਬਸਾ ਫਰੀਜ਼ਨੋ ਦੇ ਵਿੱਚ ਚੜ੍ਹਦੀ ਉਮਰ ਦੇ ਵਿੱਚ ਖੇਡਦਾ ਖੇਡਦਾ ਖੇਡ ਕਬੱਡੀ ਇਹ ਬਿਜ਼ਨਸਮੈਨ ਬਣ ਗਿਆ। ਸ਼ਮਸਪੁਰੀਏ ਸੁਲਤਾਨ ਦਾ ਇਹ ਵੀਰ ਬੜਾ ਸ਼ਾਨਦਾਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਲੱਖ ਦਾ। ਲਓ ਰੇਡ ਦੇਖਦੇ ਵੀ ਕਿਹੜਾ ਮੈਦਾਨ ਦੇ ਵਿੱਚ।
ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸੰਦੀਪ ਲੱਲੀਆਂ ਦਾ, ਮਾਣੇ ਰਾਮਪੁਰ ਲੱਲੀਆਂ ਦਾ, ਨਾਲ ਹੀ ਕਹਿੰਦੇ ਵੀ ਹਲਸਾ ਪਰਿਵਾਰ ਦਾ, ਪੰਜਾਬ ਟਰੱਕ ਗਰਾਜ ਨਰਿੰਦਰ ਸਿੰਘ ਜੀ ਮਿਨਹਾਸ, ਪ੍ਰੀਤਮ ਸਿੰਘ ਜੀ ਸੈਣੀ, ਇਹਨਾਂ ਦੇ ਵੱਲੋਂ ਕੀਤਾ ਜਾਣਾ ਹੈ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਨਾਮਚੰਦ ਟਰੱਕ ਦੇ ਸਰਬਜੀਤ ਸਿੰਘ ਜੀ ਮਿਨਹਾਸ, ਜਸਪਾਲ ਟਰਾਂਸਪੋਰਟ ਦੇ ਜਸਵੀਰ ਸਿੰਘ ਜਸਪਾਲ, ਨਾਰਥ ਸਾਊਥ ਟਰੱਕਿੰਗ ਦੇ ਹਰਕਮਲ ਸਿੰਘ ਜੀ ਪਰਮਾਰ, ਸਿਟੀ ਟਰਾਂਸਪੋਰਟ ਦੇ ਸਤਨਾਮ ਮੁਲਤਾਨੀ, ਰਾਜ ਕੰਸਟਰਕਸ਼ਨ ਗੁਰਪ੍ਰੀਤ ਸਿੰਘ, doctor Ruby Dhaliwal, Harry Sidhu, dental cleaning, G D kitchen cabinet Kashmir Dhesi ji ਔਰ ਕਿਊਬਿਟ ਇੰਸ਼ੋਰੈਂਸ ਮਨਜੋਤ ਮਨੀ, ਰੂਪਮ ਚੰਦੋਕ, ਰਣਜੀਤ ਸਿੰਘ ਜੀ, ਨਾਲ ਹੀ ਸਾਡੇ ਵੀਰ
ਯੰਗ ਯੰਗ ਕਬੱਡੀ ਕਲੱਬ ਦੇ ਮੇਨ ਸਪਾਂਸਰਾਂ ਦੇ ਤੌਰ ਤੇ ਤਾਰ ਸੈਦੋ ਵਾਲੀ ਦਾ ਬਹੁਤ ਵੱਡਾ ਰੋਲ ਹੈ। ਤਾਰ ਸੈਦੋ ਵਾਲੀ ਦਾ ਬਿੱਲਾ ਸਿੱਧੂ ਜੀ ਕਹਿੰਦੇ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਯੰਗ ਕਬੱਡੀ ਕਲੱਬ ਦੇ ਲਈ ਵੱਡਾ ਸਹਿਯੋਗ ਹੈ, ਮੈਂ ਆਪਣੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ। ਚੌਦਾਂ ਤੇ ਉੱਨੀ
ਨਾਲ ਹੀ ਕੈਰੋ ਟਰਾਂਸਪੋਰਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਸਾਡੇ ਬਲਾਲ ਸਿੰਘ ਜੀ ਢਿੱਲੋਂ ਉੱਥੇ ਓਟੀਟੀ ਟਰਾਂਸਪੋਰਟ ਪਰਮਿੰਦਰ ਸਿੰਘ ਪਾਂਗਲੀ, ਨਿਸ਼ਾਨ ਟਰਾਂਸਪੋਰਟ ਰਾਜਵਿੰਦਰ ਸਿੰਘ ਜੀ, ਸੋ ਸਾਰੇ ਵੀਰਾਂ ਦਾ, ਪੰਜਾਬ ਕੰਟੀਨ ਦੇ ਇੰਦਰਵੀਰ ਸਿੰਘ ਜੀ, ਪੁਨੀਤ ਵੱਲ ਕੁਲਵਿੰਦਰ ਸਿੰਘ ਜੀ ਭੁੱਲਰ, ਕੁਲਵੰਤ ਸਿੰਘ ਜੀ ਭੁੱਲਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦਲਜੀਤ ਰਾਮਗੜ੍ਹ ਜੀ।
ਮੈਟਰੋ ਦੇ ਚੌਦਾਂ ਤੇ ਯੰਗ ਕਬੱਡੀ ਕਲੱਬ ਦੇ ਉੱਨੀ ਨੰਬਰ ਸਨ। ਹਾਫ ਸਮੇਂ ਤੱਕ ਸੈਕੰਡ ਹਾਫ ਦੀ ਖੇਡ ਸ਼ੁਰੂ ਹੋਣ ਜਾ ਰਹੀ।
ਲਓ ਸੈਕੰਡ ਹਾਫ ਦੀ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਬਲਾਲ ਕਮਾਂਡੋ ਲਹਿੰਦੇ ਪੰਜਾਬ ਦਾ ਹੱਥ ਪਾਉਣ ਦੇ ਲਈ ਨੂੰ ਵਧਿਆ ਹੋਇਆ। ਬੜਾ ਫਸਵਾ ਮੈਚ ਅੱਜ ਦੇ ਟੂਰਨਾਮੈਂਟ ਦੀ ਜੇ ਮੇਜ਼ਬਾਨ ਟੀਮ ਕਹਿ ਲਈਏ। ਲਓ ਵੇਖੋ ਸਾਹਮਣੇ ਵੀ ਪਈ ਹੋਈ ਕਬੱਡੀ ਚਾਰਾਂ ਵਿੱਚੋਂ ਹੁਣ ਕੌਣ ਆਹ ਵੱਜੀ ਧੌਲ ਫੜ ਕੇ ਪੈਰ ਲਾ। ਹੁਣ ਵੇਖਦਾ ਵੀ ਇਸ ਵੇਲੇ ਕੌਣ ਜਾਫੀ ਮੈਟਰੋ ਦੀ ਟੀਮ ਦਾ। ਫਰਿਆਦ ਫਰਿਆਦ ਅਲੀ ਅੱਲਾ ਹੂ ਦਾ ਵਾਜਾ ਆ ਕੇ ਕੁੱਲੀ ਦੀ ਫਕੀਰ ਦੀ ਵਿੱਚੋਂ। ਲਓ ਬਿਲਾਲ ਕਮਾਂਡੋ ਆਪਣੀ ਟੀਮ ਦੇ ਹਿੱਸੇ ਕੰਗ ਦਾ ਵਾਧਾ ਕਰਦਾ ਹੋਇਆ। ਅੱਜ ਮੇਲਾ ਕਹਿੰਦੇ ਮੌਂਟਰੀਅਲ ਸ਼ਹਿਰ ਦੇ ਵਿੱਚ ਚੱਲਦਾ ਹੈ। ਬੜੀ ਮਿਹਨਤ ਕੀਤੀ ਸਾਡੇ ਸ਼ਾਨੇ ਪੰਜਾਬ ਐਸੋਸੀਏਸ਼ਨ ਤੇ ਯੰਗ ਕਬੱਡੀ ਕਲੱਬ ਨੇ। ਲਓ ਵੇਖੋ ਸਾਹਮਣੇ ਕਬੱਡੀ ਪਾਉਣ ਦੇ ਲਈ ਮਲਕ ਜ਼ਕਾਉੱਲਾ, ਲਹਿੰਦੇ ਪੰਜਾਬ ਦਾ ਇਸ ਸਮੇਂ ਗੱਭਰੂ ਕਬੱਡੀ ਪਾਉਂਦਾ ਹੋਇਆ। ਉਧਰ ਖੋਸੇ ਵਾਲਾ ਰਾਜੂ ਤਿਆਰ, ਅੰਮ੍ਰਿਤਪਾਲ ਸਿੰਘ ਕੱਦੂ ਰਸੂਲਪੁਰੀਆ, ਪਰ ਦੂਸਰੇ ਪਾਸੇ ਮਾਰ ਦਿਓ ਤਾੜੀਆਂ। ਦਾ ਪੇਚਾਂ ਦੀ ਮਸ਼ੀਨ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਰਾਜੂ ਖੋਸੇ ਕੋਟਲੇ ਵਾਲਾ ਆਓ ਕਰਦਾ ਹੋਇਆ ਹੱਲੇ ਦੂਰ। ਇਸ ਸਮੇਂ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਆਓ ਚੜ ਗਿਆ ਨਸ਼ਾ।
ਜਿਹਨੇ ਸਾਰਾ ਕੁਝ ਤੱਕਿਆ ਇਹ ਰਾਜੂ ਹੈ ਖੋਸੇ ਕੋਟਲੇ ਦਾ। ਤਾੜੀਆਂ ਮਾਰ ਦਿਓ ਇੱਕ ਵਾਰੀ ਇਸ ਨੌਜਵਾਨ ਦੇ ਲਈ। ਇਹ ਮੌਂਟਰੀਅਲ ਦੀ ਟੀਮ ਲਈ ਜੱਫਾ ਲਾ ਗਿਆ ਹੈ, ਕਿਉਂਕਿ ਪਰਮਿੰਦਰ ਪਾਂਗਲੀ ਜੀ ਅੱਜ ਬਤੌਰ ਕੋਚ ਉਤਾਰੇ ਜੰਗ ਵਾਲਿਆਂ ਨੇ, ਉਹਨਾਂ ਦਾ ਗਹਿ ਗੱਡਮਾ ਧੰਨਵਾਦ ਹੈ। ਰੈਂਬੋ ਸਿੱਧੂ, ਬਿੱਲਾ ਸਿੱਧੂ ਤੇ ਕੁਲਵਿੰਦਰ ਪੱਤੜ ਸਰਬ ਲੋਡ ਡਿਜ਼ਾਈਨਿੰਗ ਦਾ ਬਹੁਤ ਵੱਡਾ ਨਾਮ ਹੈ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ। ਆਹ ਖੰਗਾਲ ਦੋਨੇ ਵਾਲਾ ਹਰਜੋਤ ਜਦੋਂ ਪੁਆਇੰਟ ਲੈ ਕੇ ਆਉਂਦਾ, ਲਲਕਾਰੇ ਵੱਜਦੇ ਆ, ਭੰਗੜੇ ਪੈਂਦੇ ਆ। ਆਹ ਮੁੰਡਾ ਕਹਿੰਦੇ ਅੱਜ ਛਾ ਗਿਆ, ਇਹ ਮੇਲਾ ਲੁੱਟ ਕੇ ਲੈਣ ਵਾਲੀ ਗੱਲ ਕਰ ਗਿਆ, ਇਹ ਮੇਲਾ ਲੁੱਟ ਕੇ ਲਿਜਾਣ ਵਾਲੀ ਗੱਲ ਕਰ ਗਿਆ। ਪਰ ਹੁਣ ਵੇਖਦੇ ਵੀ ਫੜਿਆ ਹੋਇਆ ਪੱਟ, ਲੱਗਿਆ ਹੈ ਜ਼ੋਰ ਕਲਸੀਅਮ ਵਾਲੇ ਇੰਦਰਜੀਤ ਜਾਨਦਾਰ ਤਰੀਕੇ ਨਾਲ, ਆਹ ਜਾਨਦਾਰ ਤਰੀਕੇ ਨਾਲ ਜੱਫਾ ਲਾ ਗਿਆ ਹੈ। ਲੋਕਾਂ ਨੇ ਤਾੜੀਆਂ ਮਾਰ ਕੇ ਨੌਜਵਾਨ ਦੇ ਮਾਣ ਦੇ ਵਿੱਚ ਵਾਧਾ ਕੀਤਾ। ਲਓ ਗੋਰਾ ਕਬੱਡੀ ਪਾ ਰਿਹਾ।
ਰੇਮੰਡ ਸਿੰਘ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਰੇਮੰਡ ਸਿੰਘ ਸਾਡੇ ਵੀਰ ਦਾ ਇੱਥੇ ਪੁੱਜਣ ਦੇ ਉੱਤੇ, ਕਿਉਂਕਿ ਵੱਡੇ ਯੋਗਦਾਨ ਨੇ। ਲੈ ਵੀ ਰੈਂਬੋ ਸਿੱਧੂ ਵੇਖ ਲੈ ਕੌਂਕਿਆਂ ਵਾਲਿਆ, ਪਹਿਲਾਂ ਮੈਂ ਗੱਲ ਆਖੀ ਸੀ ਵੀ ਅੱਜ ਮੈਦਾਨ ਮਿੱਟੀ ਵਾਲਾ, ਅੱਜ ਛੁਰਲੀਆਂ ਨੇ ਕਿੱਥੇ ਕਿੱਥੇ ਨੂੰ ਚੱਲਣਾ ਹੈ ਉਹ ਸਮਾਂ ਦੱਸੇਗਾ। ਇਹ ਯੰਗ ਵਾਲਿਆਂ ਨੇ ਛੁਰਲੀਆਂ ਐਵੇਂ ਨਹੀਂ ਛੱਡੀਆਂ, ਕਿਸੇ ਗੱਲ ਨੂੰ ਛੱਡੀਆਂ ਨੇ। ਆਹ ਵੇਖੋ ਸਾਹਮਣੇ ਕੀ ਬਣਦਾ ਹੈ। ਬਿੰਨਾ ਕਹਿੰਦਾ ਵੀ ਪੁਆਇੰਟ ਇਸ ਵੇ ਧਾਵੀ ਦੇ, ਗੋਰਾ ਸਰਹਾਲੀ ਮੰਡ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਲਓ ਹੁਣ ਵੇਖਦੇ ਵੀ ਚੱਲਦਾ ਹੋਇਆ ਮੈਚ ਕਬੱਡੀ ਦਾ, ਕਿ ਫਸ ਗਿਆ ਮੈਚ ਕਬੱਡੀ ਦਾ। ਲਓ ਦੋਨੇ ਟੀਮਾਂ ਖੇਡ ਮੈਦਾਨ ਦੇ ਵਿੱਚ ਐਨ ਪੂਰੀ ਬੱਲੇ ਬੱਲੇ ਕਰਵਾ ਰਹੀਆਂ ਨੇ। ਅਗਲੀ ਨਾਲ ਹੀ ਸਾਡੇ ਵੀਰ can U S ਤੋਂ ਰਣਵੀਰ ਸੰਧੂ ਜੀ, ਰੂਬੀ ਸੰਧੂ ਜੀ, ਉੱਪਲ ਫਰੇਟ ਤੋਂ ਅਮਰਜੀਤ ਉੱਪਲ, ਬੀਟੀਐਸ ਪ੍ਰਗਟ ਸਿੰਘ ਜੀ ਪੰਨਾਲ, ਨਿੱਜਰ ਟਰਾਂਸਪੋਰਟ ਜੋਰਾ ਸਿੰਘ ਨਿੱਜਰ, ਪੈਰੀ ਬੈਨੀ ਪਾਲ, ਔਰ ਇਹਨਾਂ ਦਾ ਵਿਸ਼ੇਸ਼ ਤੌਰ ਤੇ ਉੱਥੇ ਹੀ ਧੰਨਵਾਦ ਹੈ ਓਟੀਟੀ ਟਰਾਂਸਪੋਰਟ ਦੇ ਪਰਮਿੰਦਰ ਸਿੰਘ ਪਾਂਗਲੀ, ਗੁਰਦੀਪ ਜੰਡੂ, ਨਾਲ ਹੀ ਸਾਡੇ ਭਰਾ ਟਰੱਕ ਜੋੜ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀਰ ਅਮਰਾਨ ਤੇ ਰਜਵਾਨ।
ਅੱਜ ਦੇ ਇਸ ਕੱਪ ਲਈ ਪਹਿਲਾ ਪ੍ਰਾਈਜ਼ ਜਿੱਥੇ ਨਿਸ਼ਾਨ ਟਰਾਂਸਪੋਰਟ, ਉੱਥੇ ਓਟੀਟੀ ਟਰਾਂਸਪੋਰਟ ਦੇ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਜਾ ਰਿਹਾ, ਉਹਨਾਂ ਦਾ ਗਹਿ ਗੱਡਮਾ ਧੰਨਵਾਦ ਕੀਤਾ ਜਾਂਦਾ ਹੈ। ਲਓ ਅਗਲੀ ਰੇਡ, ਇਹ ਰੀਪਲੇ ਵਾਲਾ ਪੁਆਇੰਟ ਜਿਹੜਾ ਹੈ ਯੰਗ ਕਬੱਡੀ ਕਲੱਬ ਟੰਟੋ ਨੂੰ ਮੌਂਟਰੀਅਲ ਦੀ ਟੀਮ ਨੂੰ ਦਿੱਤਾ ਗਿਆ ਹੈ। ਲਓ ਅਗਲੀ ਰੇਡ ਪਾਉਣੀ ਦੁੱਲੇ ਦਾ ਚੱਠਾ ਗੋਬਿੰਦਪੁਰ ਪਿੰਡ ਹੈ। ਆਹ ਟੱਕਰ ਵੀ ਦੇਖਣ ਵਾਲੀ ਹੈ, ਇਹੋ ਜਿਹੀਆਂ ਟੱਕਰਾਂ ਵੀ ਕਦੇ ਕਦੇ ਕਿਤੇ ਕਿਤੇ ਵੀ ਤਾੜੀਆਂ ਮਾਰਦੇ ਮੁੰਡਿਆਂ ਲਈ, ਤਾੜੀਆਂ ਮਾਰਦੇ ਜ਼ੋਰਦਾਰ।
ਲੈ ਵੀ ਮੌਂਟਰੀ ਵਾਲਿਓ ਤਾੜੀਆਂ ਮਾਰ ਦਿਓ, ਯੰਗ ਵਾਲਿਆਂ ਦਾ ਮੇਲਾ ਅੱਜ ਸਿਰਾ ਹੋਇਆ ਪਿਆ ਖੇਡ ਮੈਦਾਨ ਦੇ ਵਿੱਚ। ਆਓ ਸੁਲਤਾਨ, ਕਬੱਡੀ ਦਾ ਸੁਲਤਾਨ ਇਸ ਸਮੇਂ ਖੇਡ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ। ਲਓ ਦੂਸਰੇ ਪਾਸੇ ਕਰਦਾ ਹੋਇਆ ਟੱਚ ਤੇ ਪੁਆਇੰਟ ਮੈਟਰੋ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਬਿਲਾਲ ਕਮਾਂਡੋ, ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੋਇਆ। ਕਲਸੀਆਂ ਦੀ ਧਰਤੀ, ਰਾਏਕੋਟ ਦਾ ਏਰੀਆ, ਇੰਦਰਜੀਤ ਕੰਨੀ ਤੇ ਹੈ। ਵਿਚਕਾਰ ਕਹਿੰਦੇ ਬਾਬੂ ਰਜਬ ਅਲੀ ਦਾ ਪੇਂਡੂ ਰਵੀ ਸਾਹੋਕੇ ਵਾਲਾ। ਲਓ ਦੇਖੋ ਸਾਹਮਣੇ ਵੀ ਪਈ ਹੋਈ ਕਬੱਡੀ ਦੇ ਉੱਤੇ, ਆਓ ਹਵਾ ਹਵਾਈ ਐ ਸਮੇਂ।
ਕਿਆ ਬਾਤ ਹੈ, ਕਿਆ ਬਾਤ ਹੈ ਭਾਈ, ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਨੌਜਵਾਨ ਦੇ ਲਈ। ਮੇਲਾ ਬਣਾਤਾ ਜਿਵੇਂ ਕਹਿੰਦੇ ਮੁੰਡੇ ਨੇ, ਮੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ। ਆਹ ਦੁਨੀਆ ਨੂੰ ਲਲਕਾਰੇ ਮਾਰਨ ਲਈ ਮਜਬੂਰ ਕਰ ਦਿੱਤਾ। ਸ਼ਮਸ਼ਪੁਰੀਆ ਦੱਲੀ ਪ੍ਰੀਤਮ ਭਲਵਾਨ ਦਾ ਪੁੱਤਰ ਅਗਲੀ ਰੇਡ ਪਾਉਣ ਲਈ ਫੇਰ ਵਧਿਆ ਹੋਇਆ ਹੈ। ਵਾਹ ਓਏ ਨੌਜਵਾਨਾਂ, ਮਲਕ ਵਾਲਾ ਬਿਨਾਂ ਇਸ਼ਾਰਾ ਕਰਦਾ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਜੂਬਾ ਆ ਗਿਆ ਮਾਣੂਕੇ ਗਿੱਲਾਂ ਦਾ। ਜਿਹੜੇ ਜਿਹੜੇ ਇਸ ਨੌਜਵਾਨ ਦੀ ਖੇਡ ਨੂੰ ਪਿਆਰ ਕਰਦੇ ਆ, ਕੋਈ ਇੱਕ ਵਾਰ ਤਾੜੀਆਂ ਮਾਰ ਕੇ ਦੱਸ ਦਿਓ। ਦੁਨੀਆ ਦੇ ਟਾਪਰ ਮੱਲਾਂ ਦੇ ਵਿੱਚ ਨਾਮ ਬਣ ਗਿਆ ਹੈ, ਵੱਡਾ ਖਿਡਾਰੀ ਬਣਿਆ ਹੋਇਆ ਹੈ ਅਜੂਬਾ ਸਾਡੀ ਖੇਡ ਕਬੱਡੀ ਦਾ। ਪਰ ਹੁਣ ਵੇਖਦੇ ਵੀ ਕੌਣ ਦੁੱਤ ਕਰਦਾ ਹੈ। ਲਓ ਪੁਆਇੰਟ ਧਾਵੀ ਨੂੰ ਦਿੱਤਾ ਗਿਆ ਹੈ। ਜੱਸਾ ਬਰਾੜ ਸਾਡਾ ਵੀਰ Kingdom team Titan truck and repair group ਦਾ, ਔਰ ਇਸੇ ਤਰ੍ਹਾਂ ਸਾਡੇ ਜਸਪਾਲ ਗੋੜੀਆਂ ਦਾ, ਰੈਕਸ ਦੇ ਲਫਨਾਨ ਦਾ, ਗੋਗੇ ਗੋੜੀਆਂ ਦਾ, ਮਲਕੀਤ ਦਿਓਲ ਉਹਨਾਂ ਦਾ, ਪਿੰਕੀ ਢਿੱਲੋਂ ਉਹਨਾਂ ਦਾ ਤੇ ਕਾਲੇ ਹੰਸ ਉਹਨਾਂ ਦਾ ਵੱਡਾ ਯੋਗਦਾਨ ਹੈ। ਆ ਸਰਹਾਲੀ ਮੰਡ ਵਾਲਾ ਗੋਰਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਵੇਖਦੇ ਵੀ ਕੌਣ ਨੌਜਵਾਨ ਹੈ। ਇਹ ਨਵਜੋਤ ਫਰੀਨੋ ਤੋਂ ਚੱਲ ਕੇ ਆਇਆ ਹੈ, ਪਰ ਸਰਹਾਲੀ ਮੰਡ ਵਾਲਾ ਗੋਰਾ ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਚ ਕਰ ਗਿਆ ਹੈ। ਅਗਲੀ ਰੇਡ ਪਾਉਣੀ ਹਰਜੋਤ ਭੰਡਾਰ ਦੋਨੇ ਵਾਲਾ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਇਹ ਸਰਦਾਰ ਸੇਵਾ ਸਿੰਘ ਰਾਣੀ ਦਾ ਚੇਤਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਮਾਰ ਕੇ ਮੋਟੇ ਪੱਟਾਂ ਦੇ ਥਾਪੀਆਂ ਪਾਉਂਦਾ ਹੋਇਆ ਕਬੱਡੀ।
ਲਓ ਸਾਹਮਣੇ ਪਈ ਹੀ ਕਬੱਡੀ। ਇਧਰ ਸੁਰਿੰਦਰ ਸਿੰਘ ਜੀ ਸਰੋਆ ਕਹਿੰਦੇ ਵੀ ਜੰਗ ਦੀ ਟੀਮ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ, ਨਾਲ ਨਰਿੰਦਰ ਸਿੰਘ ਜੀ ਮਿਨਹਾਸ ਪ੍ਰਧਾਨ ਸਾਹਿਬ। ਉਧਰੋਂ ਵੇਖੋ ਇਹ ਟੱਕਰ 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 ਟੱਕਰ, ਇੱਕ ਪਾਸੇ ਪੰਜਾਬ ਆ, ਦੂਜੇ ਪਾਸੇ ਰਾਜਪੂਤ ਸਰਗੋਧੇ ਵਾਲਾ। ਏ ਇੱਥੇ ਇੱਥੇ ਦੋ ਸੌ ਡਾਲਰ ਨਰਿੰਦਰ ਸਿੰਘ ਜੀ ਪ੍ਰਧਾਨ, ਨਰਿੰਦਰ ਸਿੰਘ ਜੀ ਮਿਨਹਾਸ ਦੋ ਸੌ ਡਾਲਰ ਹਰਜੋਤ ਪ੍ਰਧਾਨ ਦੇ ਲਈ ਕਹਿੰਦੇ ਇਹਦੇ ਵਿੱਚੋਂ ਦੇ।
ਭਾਈ ਤਾੜੀਆਂ ਜ਼ੋਰਦਾਰ, ਤਾੜੀਆਂ ਜ਼ੋਰਦਾਰ ਮਾਰ ਦਿਓ। ਨਰਿੰਦਰ ਸਿੰਘ ਜੀ ਨਾਥ ਪ੍ਰਧਾਨ, ਹਰਜਿੰਦਰ ਸਿੰਘ ਜੀ ਮਤਾਨੀ ਵਾਈਸ ਪ੍ਰਧਾਨ, ਬਲਾਲ ਸਿੰਘ ਜੀ ਢਿੱਲੋਂ ਕੈਸ਼ੀਅਰ, ਸੁਰਿੰਦਰ ਜੀ ਪਾਂਗਰੀ ਤੇ ਰਣਜੀਤ ਸੰਧੂ ਟਰਸਟੀ, ਜਸਵਿੰਦਰ ਖਾਲਸੇ ਦਾ, ਸੰਜੀਤ ਮਰਾਠਾ, ਜਸਜੀਤ ਜਸਾਲ, ਸੁਰਜੀਤ ਸਿੰਘ ਦਾ, ਕੁਲਵੀਰ ਬਾਦਲਾ ਤੇ ਜਸਪਾਲ ਢਿੱਲੋਂ ਦਾ, ਗੁਰਦੀਪ ਜੱਗੂ ਦਾ ਬਹੁਤ ਵੱਡਾ ਯੋਗਦਾਨ ਹੈ। ਆਓ ਵੇਖਦੇ ਵੀ ਲਹਿੰਦੇ ਪੰਜਾਬ ਦਾ ਇਹ ਨੌਜਵਾਨ ਕਹਿੰਦੇ ਬਿਲਾਲ ਕਮਾਂਡੋ ਹੈ। ਇਹਦੇ ਐਕਸ਼ਨ ਵੱਖਰੇ ਹੈ। ਇਹ ਢੇਰੀਆਂ ਦੇ ਲਾਗੇ ਆ ਕੇ ਜਦੋਂ ਐ ਖੇਡਿਆ ਪਿਆ ਹੁੰਦਾ ਹੈ ਤੇ ਐ ਲੋਕਾਂ ਨੂੰ ਆਨੰਦ ਵੱਖਰਾ ਹੁੰਦਾ ਹੈ। ਬਿਲਾਲ ਕਮਾਂਡੋ ਪਾ ਕੇ ਖੇਡ ਇੱਕ ਹੋਰ ਮੈਚ ਆਪਣੀ ਟੀਮ ਦੇ ਵਿੱਚ ਜੋੜ ਗਿਆ ਹੈ। ਅਗਲੀ ਰੇਡ ਪਾਣੀ ਦਲੀ ਦੇ ਫਿਰ ਮੈਦਾਨ ਦੇ ਵਿੱਚ ਧਾਵਾ ਬੋਲ ਦਿੱਤਾ ਕੋਈ ਫੈਰੀ ਕਰਦੇ ਦੇਖਦੇ ਨਹੀਂ ਬੰਦਾ ਲਹਿੰਦੇ ਪੰਜਾਬ ਦਾ ਕਮਾਂਡੋ ਫੇਰ ਕਬੱਡੀ ਪਾ ਰਿਹਾ ਹੈ ਤੇ ਮੈਟਰੋ ਦੇ ਚਾਰ ਜਾਫੀ ਚੱਲਦੇ ਔਰ ਚਾਰਾਂ ਦੇ ਵਿੱਚੋਂ ਕਿਹੜੇ ਖਿਡਾਰੀ ਨਾਲ ਟੱਕਰ ਬਣੀ।
ਐਨ ਵੱਜ ਗਿਆ ਜਿਵੇਂ ਕਹਿੰਦੇ ਹਿੱਕ ਦੇ ਵਿੱਚ ਧੱਫਾ। ਇਹ ਹੈ ਕਲਸੀਆਂ ਦੀ ਧਰਤੀ ਦਾ ਇੰਦਰਜੀਤ ਔਰ ਫਰਾਦ ਖਾਨ ਨੂੰ ਬਹੁਤ ਸੋਹਣਾ ਪੁਆਇੰਟ ਜਿਹੜਾ ਹੈ ਆਪਣੀ ਟੀਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਬੱਡੀ ਟੂਰਨਾਮੈਂਟ ਮੌਂਟਰੀਅਲ ਵਿੱਚ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਤਿੰਨ ਅਗਸਤ ਨੂੰ ਸਾਧ ਸੰਗਤ ਦੇ ਸਹਿਯੋਗ ਨਾਲ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਨਿਬੜਿਆ, ਜਿਸ ਦੇ ਵਿੱਚ ਬਹੁਤ ਹੀ ਦੂਰੋਂ ਦੂਰੋਂ ਪਲੇਅਰ ਆਏ ਸੀਗੇ ਔਰ ਸੰਗਤਾਂ ਵੀ ਬਹੁਤ ਆਈਆਂ ਸੀਗੀਆਂ ਬਾਹਰ ਤੋਂ ਵੀ, ਤੇ ਲਗਭਗ ਦਸ ਹਜ਼ਾਰ ਦਾ ਇਕੱਠ ਸੀਗਾ। ਤੇ ਜਿਸ ਦੇ ਸੰਬੰਧ ਵਿੱਚ ਅ, ਗੱਤਕਾ ਟੀਮ ਨੇ ਆਪਣੇ ਜੌਹਰ ਵਿਖਾਏ, ਕਬੱਡੀ ਵਾਲਿਆਂ ਮੁੰਡਿਆਂ ਨੇ, ਪਲੇਅਰਾਂ ਨੇ ਆਪਣੇ ਜੌਹਰ ਵਿਖਾਏ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਮੂਹ ਸ਼ਹੀਦਾਂ ਨੂੰ ਸਮਰਪਿਤ ਸੀਗਾ ਔਰ ਬੰਦੀ ਸਿੰਘਾਂ ਦੀ ਵਾਸਤੇ, ਰਿਹਾਈ ਵਾਸਤੇ ਵੀ ਅਰਦਾਸਾਂ ਕੀਤੀਆਂ ਗਈਆਂ, ਖਾਸ ਕਰ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਲਜੀਤ ਸਿੰਘ ਬਿੱਟੂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਮਪੀ ਔਰ ਭਾਈ ਕੁਲਵੀਰ ਸਿੰਘ ਬੜਾ।